ਜੇ ਇਹਨਾਂ ਨੂੰ ਇਹ ਸਰਕਾਰ ਜਾਂ ਇਸ ਪ੍ਰਸ਼ਾਸਨ ਇਹ ਕਹਿੰਦੇ ਵੀ ਚੈਨੀ ਚੋਰੀ ਕਰੀ ਹੈ, ਕਿੰਨਾ ਚਿਰ ਹੋ ਗਿਆ? ਸਾਲ ਦੋ ਸਾਲਾਂ ਦੀ ਗੱਲ ਹੋ ਗਈ, ਫਿਰ ਉਹਦੇ ਪ੍ਰਸ਼ਾਸਨ ਨੂੰ ਦਿਖਿਆ ਨਹੀਂ ਜਿੱਦੇ ਮੈਂ ਉਹਦੇ ਕਿਸੇ ਨੇ ਸ਼ਿਕਾਇਤ ਕਰੀ ਹੈ। 8 ਥਾਣਿਆਂ ਦੇ ਵਿੱਚ ਇੱਕੋ ਦਿਨ ਇੱਕ ਥਾਣੇ ਦੇ ਵਿੱਚ 5 ਪਰਚੇ ਮੇਰੇ ਤੇ ਦਰਜ ਹੋਏ। ਲੰਮਾ ਸਮਾਂ ਮੈਂ ਜੇਲ੍ਹ ਦੇ ਵਿੱਚ ਰਿਹਾ। ਭਾਨੇ ਸਿੱਧੂ ਦੇ ਪਰਿਵਾਰ ਨੂੰ ਤੇ ਇਸ ਪਿੰਡ ਵਾਲਿਆਂ ਨੂੰ ਫਿਕਰ ਨਾ ਕਰਿਓ, ਬਿਨਾਂ ਜ਼ਮਾਨਤ ਤੋਂ ਰਿਹਾਅ ਕਰਾ ਕੇ ਲਿਆਵਾਂਗੇ, ਚਿੰਤਾ ਨਾ ਕਰਿਓ, ਬਿਨਾਂ ਜ਼ਮਾਨਤ ਤੋਂ। ਆ ਬੈਠਾ ਬਲਵਿੰਦਰ ਸਾਡੇ ਮਾਨਸਾ ਦਾ, ਨਸ਼ੇ ਨੂੰ ਹਟਾਉਂਦਾ ਹੈ। ਉੱਥੋਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਫੜ ਕੇ ਅੰਦਰ ਬੰਦ ਕਰਤਾ। ਸਾਨੂੰ ਮੋਰਚਾ ਤਾਂ ਉੱਥੇ ਲਾਉਣਾ ਪਿਆ, ਲੰਮਾ ਸਮਾਂ ਲੜਨਾ ਪਿਆ ਤੇ ਬਿਨਾਂ ਜ਼ਮਾਨਤ ਤੋਂ ਰਿਹਾਅ ਕਰਾ ਕੇ ਲਿਆਇਆ। ਬੈਠਾ ਤੁਹਾਡੇ ਵਿੱਚ ਅੱਜ। ਕਹਿੰਦੇ ਗੜਬੀ ਚੋਰੀ ਕਰ ਲਈ, ਗੜਬੀ ਉਹਦੇ ਸਿਰ ਮਤਲਬ ਗੜਬੀ ਦੇ ਘਰੋਂ ਚੋਰੀ ਹੈ। ਉਹ ਘਰੋਂ ਸਰਦਾਰ, ਸਰਦਾਰਾਂ ਦਾ ਮੁੰਡਾ, ਲੜਨ ਵਾਲਾ ਲੋਕ ਤੇ ਗੜਬੀ ਦੀ ਚੋਰੀ ਚ ਉਹਨੂੰ ਅੰਦਰ ਕਰਤਾ। ਇਹ ਪ੍ਰਸ਼ਾਸਨ ਸਰਕਾਰਾਂ ਆਈਆਂ ਆਈਆਂ ਹੁੰਦੀਆਂ। ਕੱਲਾ ਭਾਨਾ ਸਿੱਧੂ ਨਹੀਂ ਅੰਦਰ ਹੈਗਾ, ਵੱਡੇ ਵੱਡੇ ਬੁੱਧੀਜੀਵੀ ਅੰਦਰ ਕਰ ਛੱਡੇ ਨੇ। ਤੇ ਸਾਡੇ ਜੇ ਕਹਿ ਦਈਏ ਸਿੰਘ ਸਜ਼ਾ ਪੂਰੀਆਂ ਕਰ ਲੀਆਂ, ਸਾਰੀ ਸਜ਼ਾ ਨਿਬੜ ਗਈ, ਉਹਨਾਂ ਨੂੰ ਤਾਂ ਰਿਹਾਅ ਨਹੀਂ ਕਰ ਰਹੇ ਤੇ ਬਲਾਤਕਾਰੀਆਂ ਨੂੰ ਇੱਥੇ ਭਾਈ ਉਹ ਰੌਲਾ ਦਿੰਦੇ ਨੇਗੇ। ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਜੇ ਇਹਨਾਂ ਨੂੰ ਇਹ ਸਰਕਾਰ ਜਾਂ ਇਸ ਪ੍ਰਸ਼ਾਸਨ ਇਹ ਕਹਿੰਦੇ ਵੀ ਚੈਨੀ ਚੋਰੀ ਕਰੀ ਹੈ, ਕਿੰਨਾ ਚਿਰ ਹੋ ਗਿਆ? ਸਾਲ ਦੋ ਸਾਲਾਂ ਦੀ ਗੱਲ ਹੋ ਗਈ, ਫਿਰ ਉਹਦੇ ਪ੍ਰਸ਼ਾਸਨ ਨੂੰ ਦਿਖਿਆ ਨਹੀਂ ਜਿੱਦੇ ਮੈਂ ਉਹਦੇ ਕਿਸੇ ਨੇ ਸ਼ਿਕਾਇਤ ਕਰੀ ਹੈ। ਦੋ ਨੌਜਵਾਨਾਂ ਦੀ ਤੂੰ ਤੂੰ ਮੈਂ ਹੋ ਗਈ ਤੇ ਉਹ ਅੱਜ ਉਹਨੂੰ ਫੜ ਕੇ ਅੰਦਰ ਬੰਦ ਕਰ ਦੋ। ਪਰਚੇ ਸਾਡੇ ਤੇ ਬਥੇਰੇ ਦਰਜ ਹੋਏ ਨੇ। 2009 ਦੇ ਵਿੱਚ ਮਾਨਸਾ ਜ਼ਿਲ੍ਹੇ ਦੇ 9 ਥਾਣੇ ਨੇ, 8 ਥਾਣਿਆਂ ਦੇ ਵਿੱਚ ਇੱਕੋ ਦਿਨ ਇੱਕ ਥਾਣੇ ਦੇ ਵਿੱਚ 5 ਪਰਚੇ ਮੇਰੇ ਤੇ ਦਰਜ ਹੋਏ। ਲੰਮਾ ਸਮਾਂ ਮੈਂ ਜੇਲ੍ਹ ਦੇ ਵਿੱਚ ਰਿਹਾ। ਭਾਨੇ ਸਿੱਧੂ ਦੇ ਪਰਿਵਾਰ ਨੂੰ ਤੇ ਇਸ ਪਿੰਡ ਵਾਲਿਆਂ ਨੂੰ ਫਿਕਰ ਨਾ ਕਰਿਓ, ਬਿਨਾਂ ਜ਼ਮਾਨਤ ਤੋਂ ਰਿਹਾਅ ਕਰਾ ਕੇ ਲਿਆਵਾਂਗੇ, ਚਿੰਤਾ ਨਾ ਕਰਿਓ, ਬਿਨਾਂ ਜ਼ਮਾਨਤ ਤੋਂ। ਮੈਂ ਧਾਰਨਾ ਦੇ ਸਕਦਾ ਮਨਜੀਤ ਨੂੰ ਇੱਥੋਂ ਦੀਆਂ ਅਦਾਲਤਾਂ ਨੇ, ਇੱਥੋਂ ਦੇ ਪ੍ਰਸ਼ਾਸਨ ਨੇ 20 ਸਾਲੀ ਸਜ਼ਾ ਕਰਤੀ ਤੀ। ਇੱਕ ਮਹੀਨਾ ਲੱਗਾ ਤੀ ਸਾਨੂੰ ਸੜਕ ਦੇ ਉੱਤੇ ਬਹਿ ਕੇ, ਤੁਹਾਡੀਆਂ ਸੰਗਤਾਂ ਨੇ ਤੁਸੀਂ ਜ਼ੋਰ ਲਾ ਕੇ ਤੇ ਮਨਜੀਤ ਧਨੇਰ ਨੂੰ ਰਿਹਾ ਕਰਾਇਆ। ਆ ਬੈਠਾ ਬਲਵਿੰਦਰ ਸਾਡੇ ਮਾਨਸਾ ਦਾ, ਨਸ਼ੇ ਨੂੰ ਹਟਾਉਂਦਾ ਹੈ। ਉੱਥੋਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਫੜ ਕੇ ਅੰਦਰ ਬੰਦ ਕਰਤਾ। ਸਾਨੂੰ ਮੋਰਚਾ ਤਾਂ ਉੱਥੇ ਲਾਉਣਾ ਪਿਆ, ਲੰਮਾ ਸਮਾਂ ਲੜਨਾ ਪਿਆ ਤੇ ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਇਆ। ਬੈਠਾ ਤੁਹਾਡੇ ਵਿੱਚ ਅੱਜ। ਚਿੰਤਾ ਨਾ ਕਰਿਓ ਇਸ ਗੱਲ ਦੀ ਵੀ ਮਤਲਬ ਰਿਹਾ ਨਹੀਂ ਹੋਣਾ। ਇਹ ਤਾਂ ਇਹਦੇ ਸਿਰ ਤਾਂ ਮਤਲਬ ਚੈਨੀ ਲਾਈ ਹੈ। ਸੇਵਾ ਸਿੰਘ ਠੀਕਰੀ ਆਪਦੇ ਸਿਰ ਕੀ ਲਾਇਆ ਸੀ? ਕਹਿੰਦੇ ਗੜਬੀ ਚੋਰੀ ਕਰ ਲਈ, ਗੜਬੀ। ਉਹਦੇ ਸਿਰ ਮਤਲਬ ਗੜਬੀ ਦੇ ਘਰੋਂ ਚੋਰੀ ਹੈ। ਉਹ ਘਰੋਂ ਸਰਦਾਰ, ਸਰਦਾਰਾਂ ਦਾ ਮੁੰਡਾ, ਲੜਨ ਵਾਲਾ ਲੋਕ ਤੇ ਗੜਬੀ ਦੀ ਚੋਰੀ ਚ ਉਹਨੂੰ ਅੰਦਰ ਕਰਤਾ। ਇਹ ਪ੍ਰਸ਼ਾਸਨ ਸਰਕਾਰਾਂ ਆਈਆਂ ਆਈਆਂ ਹੁੰਦੀਆਂ। ਕੱਲਾ ਭਾਨਾ ਸਿੱਧੂ ਨਹੀਂ ਅੰਦਰ ਹੈਗਾ, ਵੱਡੇ ਵੱਡੇ ਬੁੱਧੀਜੀਵੀ ਅੰਦਰ ਕਰ ਛੱਡੇ ਨੇ। ਤੇ ਸਾਡੇ ਜੇ ਕਹਿ ਦਈਏ ਸਿੰਘ ਸਜ਼ਾ ਪੂਰੀਆਂ ਕਰ ਲੀਆਂ, ਸਾਰੀ ਸਜ਼ਾ ਨਿਬੜ ਗਈ, ਉਹਨਾਂ ਨੂੰ ਤਾਂ ਰਿਹਾ ਨਹੀਂ ਕਰ ਰਹੇ ਤੇ ਬਲਾਤਕਾਰੀਆਂ ਨੂੰ ਇੱਥੇ ਭਾਈ ਉਹ ਪਰੋਲੋ ਦਿੰਦੇ ਨੇਗੇ, ਉਹਨਾਂ ਨੂੰ ਪਰੋਲੋ ਨਹੀਂ ਦਿੰਦੇ। ਇਸ ਕਰਕੇ ਮੈਂ ਬੇਨਤੀ ਕਰਕੇ ਜਾਣਾ, ਸੰਘਰਸ਼ ਸ਼ਾਂਤ ਰੱਖਣਾ, ਸੰਘਰਸ਼ ਨੂੰ ਕਦੇ ਤੋਂ ਗੜਬੜ ਚ ਨਹੀਂ ਆਉਣ ਦੇਣਾ। ਗਾਹਾਂ ਵਾਲਾ ਇਕੱਠ ਜੇ ਕਰੋ, ਬਰਨਾਲੇ ਕਚਹਿਰੀਆਂ 'ਚ ਕਰੋ, ਉੱਥੇ ਕਰਾਂਗੇ ਘਿਰਾਓ ਉਹਨਾਂ ਦਾ ਤੇ ਤੁਸੀਂ ਦੱਬ ਕੇ ਆਇਓ। ਸਮੇਂ ਨੂੰ ਧਿਆਨ ਰੱਖਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਜੇ ਇਹਨਾਂ ਨੂੰ ਇਹ ਸਰਕਾਰ ਜਾਂ ਇਸ ਪ੍ਰਸ਼ਾਸਨ ਇਹ ਕਹਿੰਦੇ ਵੀ ਚੈਨੀ ਚੋਰੀ ਕਰੀ ਹੈ, ਕਿੰਨਾ ਚਿਰ ਹੋ ਗਿਆ? ਸਾਲ ਦੋ ਸਾਲਾਂ ਦੀ ਗੱਲ ਹੋ ਗਈ। ਫਿਰ ਉਹਦੇ ਪ੍ਰਸ਼ਾਸਨ ਨੂੰ ਦਿਖਿਆ ਨਹੀਂ? ਜਿੱਦੇ ਮੈਂ ਉਹਦੇ ਕਿਸੇ ਨੇ ਸ਼ਿਕਾਇਤ ਕਰੀ ਹੈ, ਦੋ ਨੌਜਵਾਨਾਂ ਦੀ ਤੂੰ ਤੂੰ ਮੈਂ ਹੋ ਗਈ ਤੇ ਉਹ ਅੱਜ ਉਹਨੂੰ ਫੜ ਕੇ ਅੰਦਰ ਬੰਦ ਕਰ ਦੋ। ਪਰਚੇ ਸਾਡੇ ਤੇ ਬਥੇਰੇ ਦਰਜ ਹੋਏ ਨੇ। 2009 ਦੇ ਵਿੱਚ ਮਾਨਸਾ ਜ਼ਿਲ੍ਹੇ ਦੇ 9 ਥਾਣੇ ਨੇ, 8 ਥਾਣਿਆਂ ਦੇ ਵਿੱਚ ਇੱਕੋ ਦਿਨ ਇੱਕ ਥਾਣੇ ਦੇ ਵਿੱਚ 5 ਪਰਚੇ ਮੇਰੇ ਤੇ ਦਰਜ ਹੋਏ। ਲੰਮਾ ਸਮਾਂ ਮੈਂ ਜੇਲ੍ਹ ਦੇ ਵਿੱਚ ਰਿਹਾ। ਭਾਨੇ ਸਿੱਧੂ ਦੇ ਪਰਿਵਾਰ ਨੂੰ ਤੇ ਇਸ ਪਿੰਡ ਵਾਲਿਆਂ ਨੂੰ ਫਿਕਰ ਨਾ ਕਰਿਓ, ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਚਿੰਤਾ ਨਾ ਕਰਿਓ। ਬਿਨਾਂ ਜ਼ਮਾਨਤ ਤੋਂ ਮੈਂ ਧਾਰਨਾ ਦੇ ਸਕਦਾ, ਮਨਜੀਤ ਧਨੇਰ ਨੂੰ ਇੱਥੋਂ ਦੀਆਂ ਅਦਾਲਤਾਂ ਨੇ, ਇੱਥੋਂ ਦੇ ਪ੍ਰਸ਼ਾਸਨ ਨੇ 20 ਸਾਲੀ ਸਜ਼ਾ ਕਰਤੀ ਤੀ। ਇੱਕ ਮਹੀਨਾ ਲੱਗਾ ਤੀ ਸਾਨੂੰ ਸੜਕ ਦੇ ਉੱਤੇ ਬਹਿ ਕੇ, ਤੁਹਾਡੀਆਂ ਸੰਗਤਾਂ ਨੇ ਤੁਸੀਂ ਜ਼ੋਰ ਲਾ ਕੇ ਤੇ ਮਨਜੀਤ ਧਨੇਰ ਨੂੰ ਰਿਹਾ ਕਰਾਇਆ। ਆ ਬੈਠਾ ਬਲਵਿੰਦਰ ਸਾਡੇ ਮਾਨਸਾ ਦਾ, ਨਸ਼ੇ ਨੂੰ ਹਟਾਉਂਦਾ ਹੈ। ਉੱਥੋਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਫੜ ਕੇ ਅੰਦਰ ਬੰਦ ਕਰਤਾ। ਸਾਨੂੰ ਮੋਰਚਾ ਤਾਂ ਉੱਥੇ ਲਾਉਣਾ ਪਿਆ, ਲੰਮਾ ਸਮਾਂ ਲੜਨਾ ਪਿਆ ਤੇ ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਇਆ। ਬੈਠਾ ਤੁਹਾਡੇ ਵਿੱਚ ਅੱਜ।
ਚਿੰਤਾ ਨਾ ਕਰਿਓ ਇਸ ਗੱਲ ਦੀ ਵੀ ਮਤਲਬ ਰਿਹਾ ਨਹੀਂ ਹੋਣਾ। ਇਹ ਤਾਂ ਇਹਦੇ ਸਿਰ ਤਾਂ ਮਤਲਬ ਚੈਨੀ ਲਾਈ ਹੈ। ਸੇਵਾ ਸਿੰਘ ਠੀਕਰੀ ਆਪਦੇ ਸਿਰ ਕੀ ਲਾਇਆ ਸੀ? ਕਹਿੰਦੇ ਗੜਬੀ ਚੋਰੀ ਕਰ ਲਈ, ਗੜਬੀ। ਉਹਦੇ ਸਿਰ ਮਤਲਬ ਗੜਬੀ ਦੇ ਘਰੋਂ ਚੋਰੀ ਹੈ। ਉਹ ਘਰੋਂ ਸਰਦਾਰ, ਸਰਦਾਰਾਂ ਦਾ ਮੁੰਡਾ, ਲੜਨ ਵਾਲਾ ਲੋਕ ਤੇ ਗੜਬੀ ਦੀ ਚੋਰੀ ਚ ਉਹਨੂੰ ਅੰਦਰ ਕਰਤਾ। ਇਹ ਪ੍ਰਸ਼ਾਸਨ ਸਰਕਾਰਾਂ ਆਈਆਂ ਆਈਆਂ ਹੁੰਦੀਆਂ। ਕੱਲਾ ਭਾਨਾ ਸਿੱਧੂ ਨਹੀਂ ਅੰਦਰ ਹੈਗਾ, ਵੱਡੇ ਵੱਡੇ ਬੁੱਧੀਜੀਵੀ ਅੰਦਰ ਕਰ ਛੱਡੇ ਨੇ। ਤੇ ਸਾਡੇ ਜੇ ਕਹਿ ਦਈਏ ਸਿੰਘ ਸਜ਼ਾ ਪੂਰੀਆਂ ਕਰ ਲੀਆਂ, ਸਾਰੀ ਸਜ਼ਾ ਨਿਬੜ ਗਈ, ਉਹਨਾਂ ਨੂੰ ਤਾਂ ਰਿਹਾ ਨਹੀਂ ਕਰ ਰਹੇ ਤੇ ਬਲਾਤਕਾਰੀਆਂ ਨੂੰ ਇੱਥੇ ਭਾਈ ਉਹ ਪਰੋਲੋ ਦਿੰਦੇ ਨੇਗੇ, ਉਹਨਾਂ ਨੂੰ ਪਰੋਲੋ ਨਹੀਂ ਦਿੰਦੇ। ਇਸ ਕਰਕੇ ਮੈਂ ਬੇਨਤੀ ਕਰਕੇ ਜਾਣਾ, ਸੰਘਰਸ਼ ਸ਼ਾਂਤ ਰੱਖਣਾ, ਸੰਘਰਸ਼ ਨੂੰ ਕਦੇ ਤੋਂ ਗੜਬੜ ਚ ਨਹੀਂ ਆਉਣ ਦੇਣਾ। ਗਾਹਾਂ ਵਾਲਾ ਇਕੱਠ ਜੇ ਕਰੋ, ਬਰਨਾਲੇ ਕਚਹਿਰੀਆਂ 'ਚ ਕਰੋ, ਉੱਥੇ ਕਰਾਂਗੇ ਘਿਰਾਓ ਉਹਨਾਂ ਦਾ, ਤੇ ਤੁਸੀਂ ਦੱਬ ਕੇ ਆਇਓ। ਸਮੇਂ ਨੂੰ ਧਿਆਨ ਰੱਖਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਜੇ ਇਹਨਾਂ ਨੂੰ ਇਹ ਸਰਕਾਰ ਜਾਂ ਇਸ ਪ੍ਰਸ਼ਾਸਨ ਇਹ ਕਹਿੰਦੇ ਵੀ ਚੈਨੀ ਚੋਰੀ ਕਰੀ ਹੈ, ਕਿੰਨਾ ਚਿਰ ਹੋ ਗਿਆ? ਸਾਲ ਦੋ ਸਾਲਾਂ ਦੀ ਗੱਲ ਹੋ ਗਈ। ਫਿਰ ਉਹਦੇ ਪ੍ਰਸ਼ਾਸਨ ਨੂੰ ਦਿਖਿਆ ਨਹੀਂ? ਜਿੱਦੇ ਮੈਂ ਉਹਦੇ ਕਿਸੇ ਨੇ ਸ਼ਿਕਾਇਤ ਕਰੀ ਹੈ, ਦੋ ਨੌਜਵਾਨਾਂ ਦੀ ਤੂੰ ਤੂੰ ਮੈਂ ਹੋ ਗਈ ਤੇ ਉਹ ਅੱਜ ਉਹਨੂੰ ਫੜ ਕੇ ਅੰਦਰ ਬੰਦ ਕਰ ਦੋ। ਪਰਚੇ ਸਾਡੇ ਤੇ ਬਥੇਰੇ ਦਰਜ ਹੋਏ ਨੇ। 2009 ਦੇ ਵਿੱਚ ਮਾਨਸਾ ਜ਼ਿਲ੍ਹੇ ਦੇ 9 ਥਾਣੇ ਨੇ, 8 ਥਾਣਿਆਂ ਦੇ ਵਿੱਚ ਇੱਕੋ ਦਿਨ ਇੱਕ ਥਾਣੇ ਦੇ ਵਿੱਚ 5 ਪਰਚੇ ਮੇਰੇ ਤੇ ਦਰਜ ਹੋਏ। ਲੰਮਾ ਸਮਾਂ ਮੈਂ ਜੇਲ੍ਹ ਦੇ ਵਿੱਚ ਰਿਹਾ। ਭਾਨੇ ਸਿੱਧੂ ਦੇ ਪਰਿਵਾਰ ਨੂੰ ਤੇ ਇਸ ਪਿੰਡ ਵਾਲਿਆਂ ਨੂੰ ਫਿਕਰ ਨਾ ਕਰਿਓ, ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਚਿੰਤਾ ਨਾ ਕਰਿਓ। ਬਿਨਾਂ ਜ਼ਮਾਨਤ ਤੋਂ ਮੈਂ ਧਾਰਨਾ ਦੇ ਸਕਦਾ। ਮਨਜੀਤ ਨੂੰ ਇੱਥੋਂ ਦੀਆਂ ਅਦਾਲਤਾਂ ਨੇ, ਇੱਥੋਂ ਦੇ ਪ੍ਰਸ਼ਾਸਨ ਨੇ 20 ਸਾਲੀ ਸਜ਼ਾ ਕਰਤੀ ਸੀ। ਇੱਕ ਮਹੀਨਾ ਲੱਗਾ ਸੀ ਸਾਨੂੰ ਸੜਕ ਦੇ ਉੱਤੇ ਬਹਿ ਕੇ, ਤੁਹਾਡੀਆਂ ਸੰਗਤਾਂ ਨੇ ਤੁਸੀਂ ਜ਼ੋਰ ਲਾ ਕੇ ਤੇ ਮਨਜੀਤ ਧਨੇਰ ਨੂੰ ਰਿਹਾ ਕਰਾਇਆ। ਆ ਬੈਠਾ ਬਲਵਿੰਦਰ ਸਾਡੇ ਮਾਨਸਾ ਦਾ, ਨਸ਼ੇ ਨੂੰ ਹਟਾਉਂਦਾ ਹੈ। ਉੱਥੋਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਫੜ ਕੇ ਅੰਦਰ ਬੰਦ ਕਰਤਾ। ਸਾਨੂੰ ਮੋਰਚਾ ਤਾਂ ਉੱਥੇ ਲਾਉਣਾ ਪਿਆ, ਲੰਮਾ ਸਮਾਂ ਲੜਨਾ ਪਿਆ ਤੇ ਬਿਨਾਂ ਜ਼ਮਾਨਤ ਤੋਂ ਰਿਹਾ ਕਰਾ ਕੇ ਲਿਆਇਆ। ਬੈਠਾ ਤੁਹਾਡੇ ਵਿੱਚ ਅੱਜ। ਚਿੰਤਾ ਨਾ ਕਰਿਓ ਇਸ ਗੱਲ ਦੀ ਵੀ ਮਤਲਬ ਰਿਹਾ ਨਹੀਂ ਹੋਣਾ। ਇਹ ਤਾਂ ਇਹਦੇ ਸਿਰ ਤਾਂ ਮਤਲਬ ਚੈਨੀ ਲਾਈ ਹੈ। ਸੇਵਾ ਸਿੰਘ ਠੀਕਰੀ ਆਪਦੇ ਸਿਰ ਕੀ ਲਾਇਆ ਸੀ? ਕਹਿੰਦੇ ਗੜਬੀ ਚੋਰੀ ਕਰ ਲਈ, ਗੜਬੀ।
ਉਹਦੇ ਸਿਰ ਮਤਲਬ ਗੜਬੀ ਦੇ ਘਰੋਂ ਚੋਰੀ ਹੈ, ਉਹ ਘਰੋਂ ਸਰਦਾਰ, ਸਰਦਾਰਾਂ ਦਾ ਮੁੰਡਾ, ਲੜਨ ਵਾਲਾ ਲੋਕ ਤੇ ਗੜਬੀ ਦੀ ਚੋਰੀ ਚ ਉਹਨੂੰ ਅੰਦਰ ਕਰਤਾ। ਇਹ ਪ੍ਰਸ਼ਾਸਨ ਸਰਕਾਰਾਂ ਆਈਆਂ ਆਈਆਂ ਹੁੰਦੀਆਂ। ਕੱਲਾ ਭਾਨਾ ਸਿੱਧੂ ਨਹੀਂ ਅੰਦਰ ਹੈਗਾ, ਵੱਡੇ ਵੱਡੇ ਬੁੱਧੀਜੀਵੀ ਅੰਦਰ ਕਰ ਛੱਡੇ ਨੇ। ਤੇ ਸਾਡੇ ਜੇ ਕਹਿ ਦਈਏ ਸਿੰਘ ਸਜ਼ਾ ਪੂਰੀਆਂ ਕਰ ਲੀਆਂ, ਸਾਰੀ ਸਜ਼ਾ ਨਿਬੜ ਗਈ, ਉਹਨਾਂ ਨੂੰ ਤਾਂ ਰਿਹਾ ਨਹੀਂ ਕਰ ਰਹੇ ਤੇ ਬਲਾਤਕਾਰੀਆਂ ਨੂੰ ਇੱਥੇ ਭਾਈ ਉਹ ਪਰੋਲੋ ਦਿੰਦੇ ਨੇਗੇ, ਉਹਨਾਂ ਨੂੰ ਪਰੋਲੋ ਨਹੀਂ ਦਿੰਦੇ। ਇਸ ਕਰਕੇ ਮੈਂ ਬੇਨਤੀ ਕਰਕੇ ਜਾਣਾ, ਸੰਘਰਸ਼ ਸ਼ਾਂਤ ਰੱਖਣਾ, ਸੰਘਰਸ਼ ਨੂੰ ਕਦੇ ਤੋਂ ਗੜਬੜ ਚ ਨਹੀਂ ਆਉਣ ਦੇਣਾ। ਗਾਹਾਂ ਵਾਲਾ ਇਕੱਠ ਜੇ ਕਰੋ, ਬਰਨਾਲੇ ਕਚਹਿਰੀਆਂ 'ਚ ਕਰੋ, ਉੱਥੇ ਕਰਾਂਗੇ ਘਿਰਾਓ ਉਹਨਾਂ ਦਾ, ਤੇ ਤੁਸੀਂ ਦੱਬ ਕੇ ਆਇਓ। ਸਮੇਂ ਨੂੰ ਧਿਆਨ ਰੱਖਦਾ ਤੁਹਾਡਾ ਸਾਰਿਆਂ ਦਾ ਧੰਨਵਾਦ।